ਮੈਰੀਟੋਰੀਅਸ ਸਕੂਲਾਂ ਦਾ ਪੰਜਾਬ ਦੀ ਸਿੱਖਿਆ ਕ੍ਰਾਂਤੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਅਕਸਰ ਹੀ ਅਸੀਂ ਇਹ ਗੱਲ ਸੁਣਦੇ ਆ ਕਿ ਮੈਰੀਟੋਰੀਅਸ ਸਕੂਲਾਂ ਵਿੱਚ ਜਿਹੜੇ ਬੱਚਿਆਂ ਦਾ ਦਾਖਲਾ ਹੋ ਜਾਂਦਾ, ਇੱਥੋਂ ਉੱਚ ਕੋਟੀ ਦੇ ਅਫਸਰ ਬਣਦੇ ਆ, ਉਹਨਾਂ ਲਈ ਰਾਹ ਖੁੱਲ੍ਹ ਜਾਂਦੇ ਆ। ਪਿਛਲੇ ਸਮਿਆਂ ਵਿੱਚ ਦੇਖਿਆ ਸੀ, MBBS ਦੇ ਖੇਤਰ ਵਿੱਚ ਬਹੁਤ ਸਾਰੇ ਬੱਚੇ ਗਏ, ਡਾਕਟਰ ਬਣਨ ਦੇ ਕਾਬਲ ਜਿਹੜਾ ਬਣ ਗਏ ਨੇ ਉਹ। ਇੰਜੀਨੀਅਰਿੰਗ ਦੇ ਖੇਤਰ ਵਿੱਚ ਗਏ, 47 ਲੱਖ ਰੁਪਏ ਦਾ ਪੈਕੇਜ ਲੈ ਰਹੇ ਨੇ ਬੱਚੇ ਐਮਾਜ਼ੋਨ ਦੇ ਵਿੱਚ। ਤੇ ਅੱਜ ਜਿਹੜਾ ਇਸ ਬੱਚੇ ਨਾਲ ਅਸੀਂ ਗੱਲ ਕਰਵਾ ਰਹੇ ਹਾਂ, ਇਸ ਧੀ ਦੇ ਨਾਲ, ਤੇ ਇਹਨਾਂ ਪੁੱਛਦੇ ਹਾਂ ਇਹਨਾਂ ਨੇ ਕਿੱਥੇ ਆਪਣੀ ਪਲੱਸ 1 ਤੇ ਪਲੱਸ 2 ਦੀ ਪੜ੍ਹਾਈ ਕੀਤੀ, ਤੇ ਇਹਨਾਂ ਦੀ ਜਿਹੜੀ ਚੋਣ ਹੋ ਚੁੱਕੀ ਹੈਗੀ ਮਾਈ ਭਾਗੋ ਦੇ ਲਈ ਹੋ ਚੁੱਕੀ ਹੈਗੀ, ਬਹੁਤ ਵੱਡੀ ਪ੍ਰਾਪਤੀ ਹੈਗੀ। ਬੇਟਾ ਜੀ, ਤੁਹਾਡਾ ਨਾਮ ਦੱਸੋ ਜੀ।
ਮੇਰਾ ਨਾਮ ਵਰਿੰਦਰ ਕੌਰ ਹੈ।
ਵਰਿੰਦਰ ਕੌਰ, ਤੁਸੀਂ ਕਿਹੜੇ ਸਕੂਲ ਤੋਂ ਜਿਹੜੀ ਪਲੱਸ 1 ਤੇ ਪਲੱਸ 2 ਦੀ ਪੜ੍ਹਾਈ ਪਾਸ ਕੀਤੀ ਹੈ?
ਮੈਂ ਆਪਣੀ ਪਲੱਸ 1 ਤੇ ਪਲੱਸ 2 ਜਮਾਤ ਦੀ ਪੜ੍ਹਾਈ ਮੈਰੀਟੋਰੀਅਸ ਸਕੂਲ ਬਠਿੰਡਾ ਤੋਂ ਪਾਸ ਕੀਤੀ ਹੈ।
Meritorious school Bathinda ਤੋਂ ਪਾਸ ਕੀਤੀ ਹੈਗੀ। ਤੇ ਤੁਹਾਡਾ ਜਿਹੜਾ ਪੇਪਰ ਕਲੀਅਰ ਹੋਇਆਗਾ ਮਾਈ ਭਾਗੋ ਦਾ, ਇਹਦੇ ਪਿੱਛੇ ਤੁਸੀਂ ਇਹ ਦੱਸੋ ਸੰਖੇਪ ਤੌਰ ਤੇ ਕਿਹਨਾਂ ਨੇ ਤੁਹਾਨੂੰ ਗਾਈਡ ਕੀਤਾ ਵੀ ਫਾਰਮ ਭਰੋ, ਵੀ ਇਹ ਮਾਈ ਭਾਗੋ ਸਕੀਮ ਚੱਲਦੀ ਆ, ਤੁਸੀਂ ਅਫਸਰ ਬਣ ਸਕਦੇ ਹੋ, ਤੇ ਤਿਆਰੀ ਤੁਸੀਂ ਕਿਸ ਤਰ੍ਹਾਂ ਕੀਤੀ ਆ, ਕਿਹਨਾਂ ਵੱਲੋਂ ਤੁਹਾਡੀ ਅਗਵਾਈ ਕੀਤੀ ਗਈ ਆ, ਜਾਂ ਤੁਸੀਂ ਕੋਈ ਵਿਸ਼ੇਸ਼ ਕੋਚਿੰਗ ਲਈ ਆ ਬਾਹਰੋਂ, ਜਿਸ ਤਰ੍ਹਾਂ ਕੋਚਿੰਗ ਸੈਂਟਰ ਚੱਲਦੇ, ਇਹਤੇ ਚਾਨਣਾ ਪਾਓ ਥੋੜ੍ਹਾ ਜਿਹਾ।
ਹਾਂਜੀ। ਮੈਂ ਕੋਈ ਵੀ ਵਿਸ਼ੇਸ਼ ਤੌਰ 'ਤੇ ਬਾਹਰੋਂ ਕੋਚਿੰਗ ਨਹੀਂ ਲਈ ਹੈ ਕਿਸੇ ਵੀ ਕੋਚਿੰਗ ਸੈਂਟਰ ਤੋਂ। ਮੈਂ ਆਪਣੀ ਤਿਆਰੀ ਆਪਣੇ ਆਪ ਹੀ ਕੀਤੀ ਹੈ ਖੁਦ, ਅਤੇ ਇਹਦੇ ਲਈ ਮੈਨੂੰ ਮੇਰੇ ਮੈਰੀਟੋਰੀਅਸ ਸਕੂਲ ਦੇ ਟੀਚਰਸ ਅਤੇ ਪ੍ਰਿੰਸੀਪਲ ਸਰ ਨੇ ਪ੍ਰੇਰਿਤ ਕੀਤਾ ਸੀ। ਉਹਨਾਂ ਦੀ ਅਗਵਾਈ ਹੇਠ ਹੀ ਮੈਂ ਤਿਆਰੀ ਕੀਤੀ ਹੈ ਅਤੇ ਮਾਈ ਭਾਗੋ ਦੇ ਫਾਰਮ ਭਰੇ ਸੀ।
ਮਾਈ ਭਾਗੋ ਦੇ ਫਾਰਮ ਭਰੇ ਸੀ। ਕਿੰਨੀਆਂ ਸੀਟਾਂ ਨੇਗੀਆਂ ਇਸ ਦੀਆਂ?
ਇਹਦੇ ਵਿੱਚ ਕੁੱਲ 25 ਸੀਟਾਂ ਨੇ।
ਕੁੱਲ 25 ਸੀਟਾਂ ਨੇ, 25 ਦੇ ਵਿੱਚ ਜਿਹੜਾ ਤੁਹਾਡਾ ਨਾਮ ਆਇਆ, ਤਾਂ ਬਹੁਤ ਖੁਸ਼ ਹੋਏ ਹੋਵੋਗੇ ਇਸ ਗੱਲ ਦੇ ਲਈ?
ਹਾਂਜੀ। ਹਾਂਜੀ, ਮੈਂ ਬਹੁਤ ਖੁਸ਼।
ਪਰਿਵਾਰ ਵੀ ਬਹੁਤ ਖੁਸ਼ ਹੈਗਾ?
ਪਰਿਵਾਰ ਵੀ ਬਹੁਤ ਖੁਸ਼।
ਜਿਹੜਾ ਤੁਸੀਂ ਅਫਸਰ ਬਣ ਜਾਣਾਗਾ ਹੁਣ। ਤੇ ਜਿਹੜਾ ਮਾਈ ਭਾਗੋ ਦੀ ਗੱਲ ਕੀਤੀ ਆਪਾਂ, ਅੱਗੇ ਤੁਹਾਡਾ ਸੁਪਨਾ ਹੈਗਾ ਜਿਹੜਾ ਇਹਦੇ ਵਿੱਚ ਅੱਗੇ ਪੇਪਰ ਵਗੈਰਾ ਹੁੰਦੇ ਆ, ਕਿਹੜੇ ਖੇਤਰ ਵਿੱਚ ਜਾਣਾਗਾ ਤੁਸੀਂ?
ਮੈਂ ਅੱਗੇ ਏਅਰ ਫੋਰਸ ਦੇ ਖੇਤਰ ਵਿੱਚ ਜਾਣਾ ਚਾਹੁੰਦੀ ਹਾਂ।
ਏਅਰ ਫੋਰਸ ਦੇ ਵਿੱਚ ਜਾਣਾ ਚਾਹੁੰਦੇ, ਜਾਣੀ ਕਿ ਆਸਮਾਨ ਦੀਆਂ ਉਡਾਰੀਆਂ ਭਰਨੀਆਂ ਚਾਹੁੰਦੇ ਹੋਗੇ। ਸੋ ਬੜੀ ਅੱਛੀ ਗੱਲ ਹੈਗੀ। ਬਹੁਤ ਬਹੁਤ ਵਧਾਈਆਂ ਤੁਹਾਨੂੰ ਵਰਿੰਦਰ ਇਸ ਦੇ ਲਈ, ਤੁਸੀਂ ਇੱਕ ਵੱਡੀ ਪ੍ਰਾਪਤੀ ਕੀਤੀ ਆ ਤੇ ਤੁਸੀਂ ਏਅਰ ਫੋਰਸ ਦੇ ਵਿੱਚ ਜਿਹੜਾ ਉੱਚ ਕੋਟੀ ਦੇ ਅਫਸਰ ਬਣ ਜਾਓਗੇ। ਤੇ ਪੂਰੇ ਪਰਿਵਾਰ ਨੂੰ ਤੇ ਤੁਹਾਡੇ ਸਕੂਲ ਨੂੰ, meritorious school Bathinda, principal sir, ਸਮੂਹ ਸਟਾਫ ਤੇ ਤੁਹਾਡਾ ਜਿਹੜਾ ਪਰਿਵਾਰ ਹੈਗਾ, ਉਸ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹੈਗੇ ਤੇ।